आए, फिर अंगद गुटे अमरदास रामदास होय साय अर्जन हर नो सिमरो श्री हर राय श्री हर कृष्ण त्याये जिठे सब दुख जाए देख बहादुर सिमरिए कर नौनी दावे ताएं सब थाई होय साय दसवां पाशाह जो श्री गुरु गुरु ग्रंथ साहिब जी के दीदार ध्यान बोलो जी वाह ਪੰਜਾਂ ਪਿਆਰਿਆਂ ਚਾਰ ਸਾਹਿਬਾਂ ਜਦਿਆਂ ਚਾਲੀ ਮੁਕਤੀਆਂ ਹੱਟੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵਣ ਚੱਕਿਆ ਦੇਖ ਚਲਾਹੀ ਦੇਖਵਾਹੀ ਦੇ ਕੇ ਅੰਡਰਡ ਕੀਤਾ ਤਿਨਾ ਪਿਆਰਿਆ ਸਤਿਆਰਿਆਂ ਦੀ ਕਮਾਈ ਦਾ ਧਿਆਨ ਲੜ ਕੇ ਕਾਲ사 ਜੀ ਬੋਲੋ ਜੀ ਬਿਨਾ ਸਿੰਘਾ ਸਿੰਘਣੀਆਂ ਨੇ ਤਰਮ ਹੇੜ ਸੀ ਦਿੱਤੇ ਬੰਦ-ਬੰਦ ਕਟਵਾਏ ਖੋਪੜੀਆਂ ਦਵਾਈਆਂ ਚ ਤਰਕੀਆਂ ਤੇ ਚਰੇ ਆਰਿਆਂ ਨਾਲ ਚਰਾਏ ਉਹਨਾਂ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਉਹਨਾਂ ਦੀ ਤਰਮ ਨਹੀਂ ਧਰਮ ਦੀ ਧਰਮ ਨਹੀਂ ਹਾਰਿਆ ਇਨ ਸਿੱਖੇ ਅਸਤ ਕੇਸਾ ਸਵਾਸ ਨਾਲ ਨਿਭਾਈ ਤੀਨਾ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਚਾਰਾ ਚਾਰਾ ਤੱਕ ਤਾਂ ਸੂ ਗੁਰਦੁਆਰਿਆਂ ਦੀ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਰਤਮੇ ਸੂਖ ਤੇ ਚਾਰਤੀਆ ਦਾਸ ਹੈ ਸਿੱਦੇ ਵਾਹਿਗੁਰੂ ਜੀ ਕਰਕੇ ਪ੍ਰਤਿ ਅੰਛੋ ਤੇ ਸਾਧਰੀਆ ਦਾਸ ਹੈ ਵਾਹਿਗੁਰੂ ਵਾਹਿਗੁਰੂ ਚਿੰਤਾਵੇ ਚਿਤਾਵਨ ਦਾ ਸਦਕਾ ਸਰਬ ਸੁਖ ਹੋਵੇ ਜ્યાં ਜਾਂ ਖਾਲਸਾ ਜੀ ਦਾ ਤਾ ਤਾਂ ਤਾਂ ਰਖਾ ਰਾਇ ਦੇਖ ਤੇਖ ਪਤੇ ਮੀਰਤ ਕੀ ਪੈਜ ਪੰਥ ਕੀ ਜੀਤ ਜੀ ਸਾਹਿਬ ਜੀ ਸਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿਖਿ ਵੇਗ ਧਿਆਨ ਵਿਵਾਸ ਵਿਸਾ ਧਿਆਨ ਸਬਰੋਸਾ ਦਾਨ ਦਾਨ ਸੇਦਾਨ ਰਾਮ ਦਾਨ ਸਿੱਧੇ ਅੰਮ੍ਰਿਤ ਸਰਜੀ ਕੇ ਦਰਸ਼ਨ ਚਾਨ ਚੋਕਿਆ ਚੰਡੇ ਐ ਨਿਵਾਣਿਆ ਦੇ ਮਾਨੀ ਤਾਨਿਆ ਦੇ ਮਿਤਾਣ ਨਿਓਟਿਆਂ ਦੀ ਉਹ ਸੱਚੇ ਵੀ ਤਵਾਏ ਗੁਰਜੀ ਆਪ ਦੀ ਅਜੂਰੀ ਚ ਬਾਬਾ ਜੀ ਸਾਰੀ ਸੰਗਤ ਬਾਬਾ ਜੀ ਤੁਹਾਡੇ ਦਰਸ਼ਨ ਦਿਦਾਰਾਂ ਨੂੰ ਆਏ ਸੀ ਬਾਬਾ ਜੀ ਅਬ ਦਰਸ਼ਨ ਸੋਹਣੇ ਦਰਸ਼ਨ ਦਿਦਾਰੇ ਬਖਸ਼ੇ ਬਾਬਾ ਜੀ ਕਿਸਾਨਾਂ ਨੂੰ ਤੁਸੀਂ ਬਿਠਾਇਆ ਹੈ ਬਾਬਾ ਜੀ ਉਹਨਾਂ ਦੀ ਉਹਨਾਂ ਦੀ ਸਫਲਤਾ ਵਾਸਤੇ ਉਹਨਾਂ ਨੂੰ ਕਰੋ ਉਹ ਬੁੱਧੀ ਬਖਸ਼ੋ ਸ਼ਾਂਤੀ ਬਖਸ਼ੋ ਬਾਬਾ ਜੀ ਸਾਨੂੰ ਆਰ ਆਮ ਬੈਠ ਕੇ ਉਹਨਾਂ ਨੂੰ ਉਹਨਾਂ ਦਾ ਨਿਆਂ ਕਰੋ ਜੋ ਚਾਹਦੇ ਨੇ ਉਹਨਾਂ ਦਾ ਨਿਆਂ ਕਰੋ ਬਾਬਾ ਜੀ ਚੜ੍ਹਦੀਆਂ ਕਲਾਇ ਬਖਸ਼ੋ ਉਹਨਾਂ ਨੂੰ ਬਾਬਾ ਜੀ ਅਖਰ ਵਾਦਾ ਕਾਟਾ ਬੋਲ ਚੁਕ ਮਾਫ ਕਰਨੀ ਸਰਬਤ ਦੇ ਕਾਰਜ ਰਾਸ ਕਰਨੇ ਸੇ ਹੀ ਪਿਆਰੇ ਮਿਲਨੇ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ ਨਾਮ ਚੜ੍ਹਦੀਆਂ ਕਲਾਇ ਬਿਰ ਪਾਣੇ ਸਰਬਤ ਪਨਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿੰਦਰ ਸਿੰਘ ਮਿੰਦਰ ਸਿੰਘ ਜੀ ਕੀ ਕਹਿਣਾ ਚਾਹੋਗੇ ਕਿੱਥੋਂ ਆਏ ਹੋ ਜੀ ਅਸੀਂ ਚਿਤਾਵਾ ਦਿੱਲੀੋਂ ਹਰ ਮਹੀਨੇ ਦੂਸਰੇ ਸੰਡੇ ਸ਼ਤਾਬੀ ਐਕਸਪ੍ਰੈਸ ਤੇ ਆਈਦਾ ਤੇ ਅਖੀਰਲੇ ਸੰਡੇ ਛਾਨੇ ਪੰਜਾਬ ਤੇ ਆ ਜਦਾ ਸੰਗਤਾਂ ਦੀ ਸੇਵਾ ਮਿਲ ਜੁਲ ਕੇ ਕਰੀ ਦੀਏ ਮੈਂ ਕੱਲਾ ਉਹਦੇ ਚ ਸ਼ਾਮਲ ਨਹੀਂ ਹੈਗਾ ਅੱਗੇ ਜ਼ਰੂਰ ਮੈਂ ਆ ਜਾਣਾ ਵਾ ਲੇਕਿਨ ਸੰਗਤ ਮਿਲ ਕੇ ਕਰਦੀਏ ਇਸ ਵਾਰੀ ਸਾਨੂੰ ਅਗਰ ਪਤਾ ਹੁੰਦਾ ਕਿ ਅੱਜ ਦੀ ਟ੍ਰੇਨ ਕੈਂਸਲ ਹੈ ਤੇ ਅਸੀਂ ਟਿਕਟਾਂ ਸਾਰੀਆਂ ਕੈਂਸਲ ਕਰਵਾ ਦਿੰਦੇ ਸਨ ਸਾਡੀ ਸੰਗਤ ਬਹੁਤ ਜ਼ਿਆਦਾ ਪਰੇਸ਼ਾਨ ਹੈ ਤੇ ਉਹਦੀ ਅਸੀਂ ਇੱਥੇ ਸਟੇਸ਼ਨ ਮਾਸਟਰ ਜੀ ਕੋਲ ਹੈਲਪ ਲੈਣ ਆਏ ਆ ਕਿ ਸਾਸੀ ਕਿਹੜੀ ਟ੍ਰੇਨ ਤੇ ਬੈਠੀਏ ਤਾਂ ਕਿ ਸੰਗਤ ਸਾਡੀ ਪਹੁੰਚ ਸਕੇ ਕਿੰਨੀ ਕਿੰਨੀਆਂ ਟਿਕਟਾਂ ਜੀ ਕਿੰਨੇ ਲੋਕ ਆਏ ਆ 400 ਸੱਜਣ ਨੇ ਜੀ ਹੂੰ ਚਾਰ ਡੱਬੇ ਬੁੱਕ ਨੇ ਸਾਡੇ ਤੇ ਕੀ ਲੱਗਦਾ ਕਿ ਮੁਸ਼ਕਲਾਂ ਕੁਛ ਹੱਦ ਤੱਕ ਹੁੰਦੀਆਂ ਸਰਕਾਰ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਕਿ ਸਰਕਾਰ ਨੂੰ ਬੈਠ ਕੇ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਜੀ ਕਿਸਾਨਾਂ ਵੀ ਕਿਸਾਨ ਵੀ ਕਿਸੇ ਵੀ ਮੋੜ ਦੇ ਉੱਤੇ ਗਲਤ ਨਹੀਂ ਹੈਗੇ ਲੇਕਿਨ ਬੈਠ ਕੇ ਵੱਡੇ ਤੋਂ ਵੱਡੇ ਮਸਲੇ ਹੀ ਹੱਲ ਹੁੰਦੇ ਨੇ ਇਸ ਤਰ੍ਹਾਂ ਟੇਨਾ ਰੋਕ ਕੇ ਮਸਲੇ ਹੱਲ ਨਹੀਂ ਹੋਣਗੇ ਸਰਕਾਰ ਵੀ ਨਹੀਂ ਝੁਕਣ ਵਾਲੀ ਤੇ ਕਿਸਾਨ ਵੀ ਨਹੀਂ ਝੁਕਣ ਵਾਲੇ ਠੀਕ ਹੈ